ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਗੋਰਾ ਮਸੀਹ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਸੀ ਸੱਤ ਪੰਜੀ ਚੌਦਾਂ ਜ਼ੀਰੋ ਬਹੱਤਰ ਨੜਿਨਵੇਂ ਇੱਕ ਉਣੰਜਾ ਸਤਾਈ ਛੇ ਅਠਾਈ।
ਠੀਕ ਹੈ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਉਹ ਝੋਟੀ ਕਿੰਨਵਾਂ ਸੂਆ ਸੂਗੀ ਜੇ?
ਦੂਜਾ ਸੂਆ ਵੀਰ ਜੀ ਸੂਣੀ ਜੇ ਐਤਕਾਂ।
ਅੱਛਾ ਜੀ।
ਹਾਂਜੀ, ਬਹੁਤ ਚੰਗੀ ਝੋਟੀ, ਚਲੋ ਰਿਕਾਰਡ ਰਿਕੂਡ ਚੰਗਾ ਪਹਿਲੇ ਘਰ ਵਾਲਿਆਂ ਨੇ ਦਿੱਤਾ ਹੈ।
ਠੀਕ ਹੈ ਜੀ, ਕਿੰਨਾ ਕੁ ਲਾਜੂ ਟਾਈਮ ਅਜੇ? ਅੱਛਾ ਜੀ।
ਹਾਂਜੀ, ਹੁਣ ਇਹ ਆਏ ਡੰਗਰ ਤੁਹਾਡੇ, ਤੁਹਾਨੂੰ ਫੋਨ ਨਹੀਂ ਅਡੇ ਜਦੋਂ ਕਰਨ ਲੱਗੇ, ਤੁਹਾਨੂੰ ਆਖਿਆ ਲੱਦਣ ਜਾਣ ਡੇ, ਆ ਜਾਓ ਤੁਸੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਲਓ ਜੀ, ਐਨ ਜੈਡ ਬਲੈਕ ਆ ਗਈ ਤੇ ਦੂਜਾ ਸੂਆ। ਬਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਵੀਰੇ ਉਹ ਦਿੰਦੇ ਆਪਾਂ ਗਿਆਰਾਂ ਬਾਰਾਂ ਲੀਟਰ ਚੋਇਆ ਪਹਿਲੇ ਸੂਏ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ।
ਹਾਂਜੀ, ਐਤਕਾਂ ਦੇ ਆਉਂਦੇ ਵੱਧ ਤੋਂ ਵੱਧ ਭਰੇਗੇ, ਚੰਗਾ ਰਿਕਾਰਡ ਰਿਹਾ, ਦੀ ਮਾਂ ਦਾ ਵੀ ਚੰਗਾ ਹੀ ਆਉਂਦਾ, ਘਰ ਦੀ ਪਾਲੀ ਝੋਟੀ ਉਹਦੀ।
ਲੈ ਆਓ।
ਅੱਛਾ ਜੀ।
ਹਾਂਜੀ ਹਾਂਜੀ, ਦੁੱਧ ਭਰ ਜੂਗੀ ਤੇਰਾਂ ਚੌਦਾਂ ਕਿਲੋ ਐਤਕਾਂ ਵੀ।
ਤੇ ਕਿੰਨਾ ਕੁ ਅਜੇ ਲੈ ਜੂ ਟਾਈਮ ਤੁਹਾਡੇ ਹਿਸਾਬ ਨਾਲ? ਟਾਈਮ ਕਿੰਨਾ ਖੜਦੀ ਹੈ ਜੇ?
ਟਾਈਮ ਵੀਰੇ ਤੇਰੇ ਸਾਹਮਣੇ ਆ, ਤਿਆਰੀਆਂ ਜੀ ਆ, ਬੜੀ ਗੱਲ ਪੰਜ ਚਾਰ ਦਿਨ ਲੈ ਜੂਗੀ।
ਠੀਕ ਹੈ ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ, ਤੇ ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਲੂਗੀ ਕਰਮ ਵਾਲੀ। ਤੇ ਹੈ ਜੈਡ ਬਲੈਕ ਆ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਢਿੱਲਾਂ ਢੁੱਲਾਂ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ। ਤੇ ਥਣ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਕਰਿਓ ਮਾੜਾ ਜਿਹਾ ਪਰੇ ਨੂੰ।
ਬੜੀ
ਠੀਕ ਠੀਕ।
ਇਹਦਾ ਬਾਈ ਜੀ ਮੁੱਲ ਫਿਰ ਕੀ ਕਰਨਾ ਜੇ?
ਮੁੱਲ ਵੀਰ ਜੀ ਇਹਦੇ ਅੱਸੀ ਹਜ਼ਾਰ ਕਰਨੇ ਆ,
ਅੱਛਾ ਜੀ।
ਮਾਨ ਤਾਨ ਕਰਦੇ ਆ, ਪਝੱਤਰ ਹਜ਼ਾਰ ਦੀ ਹਾਂ ਨਾ ਕਰ ਦਿਆਂਗੇ।
ਪਝੱਤਰ ਦੀ?
ਹਾਂਜੀ ਹਾਂਜੀ,
ਹੋਰ ਕਰ ਦਈਏ ਥੋੜਾ ਬਹੁਤਾ?
ਹੋਰ ਹਜ਼ਾਰ ਖੰਡ ਛੱਡ ਦਿਆਂਗੇ।
ਚੁਹੱਤਰ ਦੀ?
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਚੁਹੱਤਰ ਹਜ਼ਾਰ ਦੀ ਤੇ ਪਹਿਲੀ ਵੀਡੀਓ ਬਾਈ ਹੋਣਾ ਦੀ, ਤੇ ਰੇਟ ਬਾਈ ਕਹਿੰਦਾ ਕਿ ਬਿਲਕੁਲ ਲੈਣ ਦੇਣ ਵਾਲੇ ਕਰਨੇ ਆ, ਨਾਰਮਲ ਰੇਟ ਹੋਣਗੇ। ਤੇ ਗੱਬਣ ਤਿਆਰ, ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਦੂਜਾ ਸੂਆ ਵਾ, ਗੱਬਣ ਤਿਆਰ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਵੈੜ?
ਵੈੜ ਵੀਰੇ ਜਰਸੀ, ਪਿਓਰ ਜਰਸੀ ਜੇ,
ਅੱਛਾ ਜੀ।
ਖੋਲਿਆ ਵੀਰ।
ਬੜੀ ਚੰਗੀ ਵੱਛੀ ਆ।
ਠੀਕ ਹੈ ਜੀ।
ਇਹ ਵੀ ਸਿਰਫ ਕਿਸੇ ਨੇ ਕਦਰ ਕੁਦਰ ਨਹੀਂ ਕੀਤੀ, ਆਪਣੇ ਕੋ ਵੀ ਹੁਣੇ ਹੀ ਉਤਰੀ ਆ ਜੇ ਗੱਡੀ ਤੋਂ।
ਠੀਕ ਹੈ। ਲਓ ਜੀ, ਦੂਜਾ ਸੂਆ, ਕੱਦ ਜ਼ਰੂਰ ਦਰਮਿਆਨਾ ਜਿਹਾ ਆ ਗਿਆ ਵਾ। ਤੇ ਬਾਈ ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਹਫਤਾ ਬਾਈ ਲੈ ਜੂਗੀ, ਖੁੱਲੂ ਖੱਲੂ ਬੜੀ ਚੰਗੀ ਵੱਛੀ।
ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ।
ਹਾਂਜੀ,
ਪਿਓਰ ਜਰਸੀ ਆਪਣੇ ਪੰਜਾਬ ਵਾਲੀ ਆ ਗਈ।
ਜੇ ਕੋਈ ਜਾ ਕੇ ਸਾਂਭ ਸੂਮ ਕਰੂਗਾ, ਚੰਗਾ ਰਿਕਾਰਡ ਆ ਇਹਦਾ।
ਲੈ ਆ ਵੀਰ।
ਇਹ ਬਾਈ ਕਿੰਨਾ ਕੁ ਭਰਿਆ ਪਹਿਲਾਂ ਨੇ ਦੁੱਧ?
ਪਹਿਲਾਂ ਦੁੱਧ ਆਂਦੇ ਦਸ ਲੀਟਰ ਭਰਿਆ ਇਹਨੇ, ਹੁਣ ਵੇਖੋ ਇਹਨੂੰ ਘੱਟ ਤੇ ਨਹੀਂ ਭਰਦੀ, ਵੱਧ ਹੀ ਭਰੂਗਾ ਦੋ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਦਸ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ। ਬਾਕੀ ਪਿਓਰ ਪੰਜਾਬ ਵਾਲੀ ਜਰਸੀ ਆ ਗਈ ਆ। ਕੱਦ ਕੁੱਦ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਹਵਾਨੇ ਤੇ।
ਤੇ ਥਣ ਥੁਣ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ ਹਾਂਜੀ।
ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂ, ਮੁੱਲ ਵੀਰ ਜੀ ਇਹਦਾ ਤੇ ਤੀਹ ਹਜ਼ਾਰ ਕਰਨੇ ਆ।
ਅੱਛਾ ਜੀ,
ਕਿੰਨੇ ਦੀ ਦੇ ਦਈਏ ਤੁਸੀਂ ਆਪ ਹੀ ਦੱਸ।
ਕਰ ਦੋ ਇਹ ਵੀ ਹਾਂ ਨਾ ਹੀ
ਛੱਬੀ ਹਜ਼ਾਰ ਦੀ ਦੇ ਦਈਏ,
ਪੂਰੇ ਦੀ ਕਰ ਦਈਏ ਮੈਂ ਦੇਣਾ
ਪੰਜੀ ਹਜ਼ਾਰ ਦੀ ਦੇ ਦੇਣੇ, ਹੋਰ ਹਜ਼ਾਰ ਖੰਡ ਛੱਡ ਦਿਆਂਗੇ ਪੰਜੀ ਚ, ਹੋਰ ਦੱਸੋ।
ਚੌਵੀ ਦੀ।
ਹਾਂਜੀ, ਭੈਣ ਭਰਾ ਫੋਨ ਜ਼ਰੂਰ ਕਰੇ, ਕੋਈ ਕੋਈ ਨਹੀਂ।
ਠੀਕ ਆ, ਲਓ ਜੀ ਚੌਵੀ ਹਜ਼ਾਰ ਦੀ ਗੱਭਣ ਤਿਆਰ ਪਿਓਰ ਜਰਸੀ, ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ ਬਾਈ ਨੇ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਵੈੜ?
ਖੋਲ ਦੇ ਵੱਛੀ ਵੀ, ਇਹ ਵੀ ਦੂਜਾ ਸੀ ਵਾ ਵੱਛੀ ਜੇ।
ਲੈ ਆ ਵੀਰ, ਲੈ ਆ ਵੀਰ।
ਅੱਛਾ ਜੀ,
ਠੀਕ ਆ।
ਹਾਂਜੀ,
ਲਓ ਜੀ ਕੱਦ ਕਾਠ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ, ਤਗੜਾ ਕੱਦ ਕਾਠ ਆ ਗਿਆ ਵਾ ਤੇ ਹੈ ਵੀ ਚਲੋ ਕ੍ਰਾਸ ਦੇ ਵਿੱਚ।
ਦੁੱਧ ਇਹਨੇ ਵੀ ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਭਰਿਆ ਏ।
ਅੱਛਾ ਜੀ, ਇਹ ਕਿੰਨਾ ਲਾਜੂ ਟਾਈਮ ਅਜੇ? ਇਹ ਕਿੰਨਾ ਕੁ ਲਾਜੂ ਟਾਈਮ?
ਇਹਨੇ ਵੀ ਅੱਠ ਕੇ ਦੇਣੀ ਖੜਨੇ ਆ, ਇਹਨਾਂ ਕੇ ਲਿਖਤੀ ਦੇਣ ਇੰਨੇ ਕੀ ਆ।
ਠੀਕ ਹੈ ਠੀਕ ਹੈ। ਲਓ ਜੀ ਅੱਠ ਤੋਂ ਦਸ ਦਿਨ ਲੈ ਜਾਊਗੀ ਕਰਮ ਵਾਲੀ।
ਲੈ
ਲੈ ਆ ਵੀਰ, ਲੈ ਆ।
ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਕ੍ਰਾਸ ਪਾਨ ਦੇ ਵਿੱਚ ਆ ਗਈ ਆ। ਚਲੋ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਦੇ।
ਇਹ ਅੱਛੀ ਗੱਲ।
ਇਹ ਬਈ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ ਵੀਰ ਜੀ ਇਹਨੇ ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਭਰਿਆ ਆ, ਚੰਗੀ ਵੱਛੀ ਯਾਦਕਾਤ ਵਾਲੀ ਆ।
ਅੱਛਾ ਜੀ, ਠੀਕ ਹੈ।
ਪੂਛ ਫੜ ਵੀਰ ਇਹਦੀ।
ਲਓ ਜੀ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਇਹਨੇ ਵੀ ਪਹਿਲੇ ਸੂਏ ਦੁੱਧ ਭਰਿਆ। ਬਾਕੀ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਤੇ ਥਣ ਥੁਣ ਚਲੋ ਇਹਨੂੰ ਵੀ ਚੰਗਾ ਲੱਗਾ।
ਦੁੱਧ ਐਤਕਾਂ ਵੀ
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਬੱਤੀ ਹਜ਼ਾਰ ਕਰਨੇ ਆ,
ਅੱਛਾ ਜੀ, ਇਹ ਵੀ ਨਹੀਂ ਕਰ ਦਈਏ ਮਾਨ ਤਾਨ ਖੁੱਲਾ ਹੀ।
ਤੀਹ ਹਜ਼ਾਰ ਦੀ ਦੇ ਦਈਏ ਜੇ,
ਹਾਂ ਨਹੀਂ, ਇਹ ਵੀ ਜਿੱਥੇ ਕਿ ਛੱਡ ਦੇਣੀ ਆ
ਅਠਾਈ ਹਜ਼ਾਰ ਦੀ ਦੇ ਦੇਣੇ, ਅਠਾਈ ਹਜ਼ਾਰ ਦੀ ਦੇ ਦਿਆਂਗੇ ਵੀਰ ਜੀ।
ਅਠਾਈ ਦੀ, ਹੋਰ ਕਰ ਦੇ ਥੋੜਾ ਬਹੁਤਾ।
ਹਾਂਜੀ, ਸਤਾਈ ਦੀ ਦੇ ਦਈਏ ਫਿਰ, ਹੋਰ ਇਹ ਤੋਂ ਵੱਧ ਮਾਣ ਫਿਰ ਤੇ ਫਿਰ ਆਪਣੇ ਘਰੋਂ ਜਾਣੇ।
ਚਲੋ ਬਾਕੀ ਮੌਕੇ ਤੇ ਕਰ ਦਿਓ। ਲਓ ਜੀ ਸਤਾਈ।
ਅਸੀਂ ਐਡੀ ਕੁ ਰੋਟੀ ਜ਼ਿਆਦਾ ਨਹੀਂ ਕਮਾਉਂਦੇ ਗਏ, ਇਹੋ ਕਿ ਪੰਜ ਸੱਤ ਸੌ ਹਜ਼ਾਰਾਂ ਨੂੰ ਮਿਲੇ ਤੇ ਖੁਸ਼ ਹੋ ਕੇ ਦੇ ਦੇ, ਤੇ ਗਾਂਹ ਵੀ ਕੋਈ ਜੀਂਦਾ ਬਚਿਆ ਆਵੇ ਤੇ ਆਏ ਫਿਰ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ,
ਆਪਾਂ ਪਹਿਲਾਂ ਬੇਨਤੀ ਕੀਤੀ ਵੀ ਬਾਈ ਦੀ ਪਹਿਲੀ ਵੀਡੀਓ ਆ, ਰੇਟ ਬਾਈ ਦੇ ਨਾਰਮਲ ਹੋਣਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹ ਵੀ ਅਜੇ ਲਾਈ ਆ, ਤੁਸੀਂ ਆ ਗਏ ਤੇ ਅਸੀਂ ਨਵਾਉਣੀ ਧਵਾਉਣੀ, ਕੋਈ ਨਵਾਈ ਧਵਾਈ ਨਹੀਂ ਆ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤਿੰਨੇ ਡੰਗਰ ਹੁਣੇ ਹੀ ਆਏ ਆ, ਜਦੋਂ ਤੁਹਾਨੂੰ ਆਖਿਆ ਵੀ ਲੈਣ ਜਾਣ ਡੇ ਆ ਜਾਓ ਵੀਰ ਜੀ ਤੁਸੀਂ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਲਓ ਜੀ ਬਾਈ, ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।